ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਤੇ ਟਾਈਮ ਹੈਗਾ ਸਵੇਰ ਸਵੇਰ ਦਾ ਜੀ। ਅੱਜ ਸਾਡੇ ਫੇਰ ਮੀਂਹ ਆਇਆ ਹਨਾ ਸਵੇਰੇ, ਤੇ ਆ ਚੇਅਰਾਂ ਰਾਤ ਬਾਹਰੇ ਰਹਿ ਗਈਆਂ ਸੀਗੀਆਂ, ਹੁਣ ਇਹ ਟੇਢੀਆਂ ਤਾਂ ਕਰਕੇ ਪਾਈਆਂ ਨੇ ਕਿਉਂਕਿ ਇਹਨਾਂ ਤੇ ਪਾਣੀ ਪੈ ਗਿਆ ਸੀ। ਨਾਲੇ ਰਵਨੀਤ ਦੀ ਸਾਈਕਲ ਹਨਾ, ਜਸਨੀਤ ਦੀ ਸਾਈਕਲ, ਸੌਰੀ ਹਨਾ, ਭੁਲੇਖੇ ਨਾਲ ਮੈਂ ਰਵਨੀਤ ਤੇ ਉਸ ਤੋਂ ਬਾਅਦ ਹਨਾ ਮੈਂ ਸਾਰੀਆਂ ਸੁਕਾ ਕੇ ਅੰਦਰ ਮੈਂ ਕਿਹਾ ਚੱਲ ਲਾ ਦੂੰਗੀ ਵੀ ਟੇਢੀਆਂ ਕਰਕੇ ਇਹਨਾਂ ਤੋਂ ਜਿਹੜਾ ਪਾਣੀ ਨੁੱਚੜ ਜੂਗਾ। ਰਾਤ ਵੀਰੇ ਆਏ ਸੀਗੇ ਨਾ, ਹਨੇਰਾ ਹੋਇਆ ਪਿਆ ਸੀਗਾ ਜਦ ਸੀ। ਮੇਰਾ ਹਾਲੇ ਅੰਦਰੋਂ ਜਿਹੜਾ ਕੰਮ ਸੀਗਾ ਸਾਫ ਸਫਾਈ ਦਾ ਸਾਰਾ ਰਹਿੰਦਾ। ਦੇਖੋ ਰਵਨੀਤ ਸਕੂਲ ਚਲੀ ਗਈ ਤੇ ਅੰਦਰੋਂ ਝਾੜੂ ਪੋਚਾ ਸਾਰਾ ਰਹਿੰਦਾ, ਤੇ ਉਹ ਸਾਈਕਲ ਹੀ ਜਸਨੀਤ ਦੀ ਨਾਲੇ ਚੇਅਰਾਂ ਮੈਂ ਸਾਰੀਆਂ ਟੇਢੀਆਂ ਕਰਤੀਆਂ ਸੀ ਬਾਹਰ। ਮੈਂ ਕਿਹਾ ਸੁੱਕੀਆਂ ਤੋਂ ਫਿਰ ਇਹਨਾਂ ਨੂੰ ਅੰਦਰ ਲਾ ਦਾਂਗੇ। ਤੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਅੰਦਰੋਂ ਸਾਫ ਸਫਾਈ ਦਾ ਨਿਬੇੜ ਲੂੰਗੀ ਮੈਂ। ਵਿਹੜਾ ਤਾਂ ਅੱਜ ਗਿੱਲਾ ਜਿਹਾ ਸੀਗਾ, ਹਜੇ ਝਾੜੂ ਲਗਾਇਆ ਨਹੀਂ ਸੀ ਕਿਉਂਕਿ ਸਵੇਰ ਦੀ ਕਿਨਮਿਨ ਜਿਹੀ ਹੋਈ ਜਾਂਦੀ ਸੀਗੀ। ਤੇ ਦੇਖੋ ਬਹੁਤ ਸੋਹਣਾ ਸੋਹਣਾ ਮੌਸਮ ਹੋਇਆ ਪਿਆ, ਹਵਾ ਚੱਲਦੀ ਸੀਗੀ ਨਾਲੇ, ਤੇ ਕਦੇ ਬੱਦਲ ਕਾਲਾ ਕਾਲਾ ਆ ਜਾਂਦਾ ਸੀ ਤੇ ਕਦੇ ਚਲਿਆ ਜਾਂਦਾ ਸੀਗਾ। ਸਵੇਰ ਦਾ ਇਸ ਤਰ੍ਹਾਂ ਦਾ ਸੁਹਾਵਣਾ ਜਿਹਾ ਟਾਈਮ ਸੀਗਾ। ਤੇ ਇੱਥੇ ਮੈਂ ਚੇਅਰਾਂ ਸੁਕਾ ਕੇ ਪੂੰਝ ਕੇ ਅੰਦਰ ਰੱਖਤੀ ਹੈ ਕਿਉਂਕਿ ਫਿਰ ਸੰਦੀਪ ਕਹਿੰਦੇ ਸੀ, ਕਹਿੰਦੇ ਵੀ ਆਉਣਾ ਸੀ ਕਿਸੇ ਨੇ ਹਨਾ, ਬਾਈਆਂ ਨੇ ਚਿਕਸ ਲੈਣ, ਤੇ ਤਾਂ ਕਰਕੇ ਚੇਅਰਾਂ ਵਗੈਰਾ ਸਾਰੀਆਂ ਅੰਦਰ ਆਪਾਂ ਸੈੱਟ ਕਰਤੇ ਕਿਉਂਕਿ ਮੌਸਮ ਅੱਜ ਕਈ ਵਾਰ ਕਿਨਮਿਨ ਜਿਹੀ ਹੋਣ ਲੱਗ ਜਾਂਦੀ ਸੀਗੀ। ਤੇ ਇਸ ਤਰ੍ਹਾਂ ਦਾ ਸੀਗਾ। ਚੁੱਲ੍ਹੇ ਹਾਰੇ ਮੇਰੇ ਢੱਕੀ ਰਹਿੰਦੇ ਨੇ ਹਨਾ, ਇਹ ਢੱਕੇ ਪਏ ਸੀਗੇ ਰਾਤ ਦੀ। ਆ ਦੇਖੋ ਕਣੀਆਂ ਇਹਨਾਂ ਤੇ ਵੀ ਪਈਆਂ ਪਈਆਂ ਨੇ। ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਮੌਸਮ ਆ। ਅੱਜ ਕੂਲਰ ਨਹੀਂ ਲਗਾਇਆ ਸੀਗਾ, ਅੱਗੇ ਫਾਰਮ 'ਚ ਕੂਲਰ ਚੱਲਦਾ ਹੁੰਦਾ, ਕਿਉਂਕਿ ਅੱਜ ਕਿਨਮਿਨ ਹੋਈ ਜਾਂਦੀ ਸੀਗੀ। ਉਹਦਾ ਵੀ ਵਧੀਆ ਵਧੀਆ ਜਿਹਾ ਮੌਸਮ ਸੀਗਾ, ਸਵੇਰ ਦੇ ਠੰਡਾ ਠੰਡਾ ਮੌਸਮ ਸੀਗਾ। ਤੇ ਰਵਨੀਤ ਸਕੂਲ ਚਲੀ ਗਈ ਸੀ, ਮੇਰਾ ਸਫਾਈ ਦਾ ਕੰਮ ਰਹਿੰਦਾ ਸੀਗਾ। ਮੈਂ ਇੱਥੇ ਜਿਹੜੀ ਹੈਗੀ ਸੀਗੀ ਚਿੜੀਆਂ ਹਨਾ, ਪਿਆਰੀਆਂ ਪਿਆਰੀਆਂ ਰਹਿੰਦੀਆਂ ਨੇ, ਮੈਂ ਉਹ ਦੇਖਦੀ ਸੀ। ਮੈਨੂੰ ਅੱਜ ਦਿਸੀਆਂ ਨਹੀਂ ਹੈਗੀਆਂ ਉਹ, ਕੱਲ੍ਹ ਕੁ ਦੀ ਆ। ਤੇ ਆਖਿਰ ਛੋਟੇ ਕਰੇਲੇ ਦੀ ਜਿਹੜੀ ਬੇਲ ਹੋਈ ਹੋਈ ਆ ਤੇ ਵਧੀਆ ਬਹੁਤ ਸੋਹਣੀ ਗਰੋਥ ਕਰੀ ਆ ਇਹਨੇ। ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਸਵੇਰ ਦਾ ਟਾਈਮ ਆ। ਤੇ ਅੱਜ ਵਿਹੜਾ ਸਾਰਾ ਪਾਣੀ ਨਾਲ ਭਿੱਜਿਆ ਪਿਆ। ਤੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਜੇ ਥੋੜ੍ਹੀ ਜਿਹੀ ਹਵਾ ਜਿਹੀ ਲੱਗੇ ਹਨਾ, ਫਿਰ ਝਾੜੂ ਝੂੜੂ ਲਾਈਏ। ਤੇ ਮਸ਼ੀਨ ਤਾਂ ਮੈਂ ਲਗਾ ਲਈ ਸੀ ਸਵੇਰੇ, ਤੇ ਅੰਦਰੋਂ ਜਿਹੜੀ ਆ ਸਾਫ ਸਫਾਈ ਵਾਲਾ ਰਹਿੰਦਾ, ਝਾੜੂ ਪੋਚੇ ਵਾਲਾ ਕੰਮ ਰਹਿੰਦਾ, ਤੇ ਮੇਰੇ ਭਾਂਡੇ ਰਹਿੰਦੇ ਸੀਗੇ ਰੋਟੀ ਵਾਲੇ। ਤੇ ਹੁਣ ਇੱਥੇ ਮੈਂ ਇਹੀ ਦੇਖਦੀ ਸੀ ਵੀ ਪਹਿਲਾਂ ਮੈਂ ਅੰਦਰ ਲੱਗਾ ਸਾਫ ਸਫਾਈਏ ਨੂੰ ਜਾਂ ਮੈਂ ਲੱਗਾ ਵੀ ਰਸੋਈ 'ਚ ਭਾਂਡੇ ਵਗੈਰਾ ਮਾਂਜਾਂ ਹਨਾ। ਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਸੀਗਾ ਸਵੇਰ ਦਾ ਟਾਈਮ ਸੀਗਾ। ਤੇ ਇੱਥੇ ਜਿਹੜੇ ਬਾਈਆਂ ਨੇ ਆਉਣਾ ਸੀਗਾ ਤੇ ਉਹ ਆ ਗਏ।
ਤੇ ਉਹ ਵੀਰੇ ਆ ਗਏ, ਹੁਣ ਇਹਨਾਂ ਨੂੰ ਚਾਹ ਪਾਣੀ ਕਰਨਾ ਹੈ ਨਾ, ਸੰਦੀਪ ਨੇ ਜਿਹੜੀ ਹੈਗੀ ਚੂਚੇ ਦੀ ਪੈਕਿੰਗ ਕਰਨੀ ਹੈ ਨਾ, ਇਸ ਤਰ੍ਹਾਂ ਦੇ ਜਿਹੜੇ ਕੰਮ ਸ਼ੁਰੂ ਹੋ ਜਾਂਦੇ ਨੇ। ਤੇ ਫਿਰ ਮੈਨੂੰ ਇਹ ਹੋ ਗਿਆ, ਮੈਂ ਕਿਹਾ ਵੀ ਨਾਲ ਤਾਂ ਮਸ਼ੀਨ ਲੱਗੀ ਹੋਈ ਹੈ, ਨਾਲ ਤਾਂ ਮਸ਼ੀਨ ਦਾ ਕੰਮ ਕਰ ਲੈਂਦੇ ਹਾਂ ਅਤੇ ਨਾਲ ਜਿਹੜਾ ਹੈਗਾ ਰਸੋਈ ਦਾ ਨਾਲੋਂ ਨਾਲ ਚਾਹ ਪਾਣੀ ਹੋ ਜਾਊਗਾ ਅਤੇ ਨਾਲੇ ਰਸੋਈ ਵਾਲੇ ਜਿਹੜੇ ਭਾਂਡੇ ਵਗੈਰਾ ਨੇ ਉਹ ਸਾਫ਼ ਹੋ ਜਾਣਗੇ। ਫਿਰ ਉਸ ਤੋਂ ਬਾਅਦ ਅੰਦਰੋਂ ਅੰਦਰੋਂ ਰਹਿ ਜੂਗਾ ਝਾੜੂ ਪੋਚਾ ਅਤੇ ਵਾਸ਼ਰੂਮ ਵਗੈਰਾ ਧੋਣਾ ਹੈ ਨਾ, ਉਹ ਫਿਰ ਮੈਂ ਬਾਅਦ 'ਚ ਨਿਬੇੜ ਕੇ ਫਿਰ ਉਸ ਤੋਂ ਬਾਅਦ ਫਿਰ ਵੀ ਨਹਾਉਣ ਦਾ ਕਰ ਲੂੰਗੀ। ਅਤੇ ਇਸ ਤਰ੍ਹਾਂ ਜਿਹੜੀ ਕੰਮਾਂ ਦੀ ਸੈਟਿੰਗ ਆ ਡੇਲੀ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਆ ਹੈ ਨਾ। ਅਤੇ ਕੋਈ ਵੀ ਰੂਟੀਨ, ਕਿਉਂਕਿ ਹੁਣ ਅੱਜ ਤਾਂ ਰੂਟੀਨ ਸਾਰੀ ਹੀ ਬਦਲ ਗਈ, ਬੱਚਿਆਂ ਦਾ ਪਹਿਲੇ ਦਿਨ ਸਕੂਲ ਲੱਗਿਆ, ਰਵਨੀਤ ਅੱਜ ਪਹਿਲੇ ਦਿਨ ਸਕੂਲ ਗਈ ਆ ਨਾ, ਤਾਂ ਕਰਕੇ ਸਾਰਾ ਸਿਸਟਮ ਜਿਹਾ ਇੱਕ ਵਾਰ ਚੇਂਜ ਹੋ ਜਾਂਦਾ ਹੁੰਦਾ।
ਮੁੱਕ ਗਿਆ ਕੱਲ ਔਰ ਲੈ ਕੇ ਆਇਆ।
ਅਤੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਸੀਗਾ ਸਵੇਰ ਦਾ ਟਾਈਮ ਸੀਗਾ। ਤੇ ਚਲੋ ਜੀ, ਬਾਕੀ ਹੈ ਨਾ ਜਿਹੜਾ ਬਲੌਗ ਨੂੰ ਜ਼ਰੂਰ ਪਿਆਰ ਦਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਇੱਥੇ ਸੰਦੀਪ ਲੱਗੇ ਹੋਏ ਸੀ, ਜਿਹੜੇ ਬਾਕਸ ਨਾ ਪਹਿਲਾਂ ਇਹ ਜੁਆਇੰਟ ਕਰਨੇ ਪੈਂਦੇ ਨੇ। ਇਹ ਜਿਵੇਂ ਹੁਣ ਆਪਾਂ ਨਵੇਂ ਬਾਕਸ ਬਣਾਉਣੇ ਹੁੰਦੇ ਨੇ ਹੈ ਨਾ, ਤਾਂ ਇਹ ਸੈਪਰੇਟ ਹੁੰਦੇ ਨੇ। ਫਿਰ ਅਸੀਂ ਜਦੋਂ ਫ੍ਰੀ ਟਾਈਮ ਹੁੰਦਾ ਤਾਂ ਅਸੀਂ ਇਹ ਜਿਹੜੇ ਬਾਕਸ ਵਗੈਰਾ ਹੁੰਦੇ ਨੇ ਉਹ ਵੀ ਬਣਾ ਕੇ ਰੱਖ ਲੈਂਦੇ ਹੁੰਦੇ ਹਾਂ। ਅਤੇ ਇਸ ਤਰ੍ਹਾਂ ਦੇ ਜਿਹੜੇ ਫਾਰਮ ਦੇ ਕੰਮ ਨੇ, ਹੁਣ ਕਈ ਵੀਰਾਂ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਨੇ ਹੈ ਨਾ ਵੀ ਸਾਨੂੰ ਦੇਸੀ ਦੇ ਜਿਹੜੇ ਫਾਰਮ ਬਾਰੇ ਦੱਸੋ, ਅਤੇ ਆਪਾਂ ਟਾਈਮ ਟਾਈਮ 'ਤੇ ਹੈ ਨਾ ਜਿਹੋ ਜਿਹਾ ਟਾਈਮ ਹੁੰਦਾ ਅਤੇ ਸਾਰਾ ਆਪਾਂ ਦੱਸਦੇ ਰਹਿੰਦੇ ਹਾਂ ਵੀ ਜਿਸ ਤਰ੍ਹਾਂ ਦਾ ਵੀ ਹੁੰਦਾ। ਆਹ ਦੇਖੋ ਮੇਰੇ ਰਸੋਈ ਦੇ ਵਿੱਚ ਭਾਂਡੇ ਹੈ ਨਾ ਸਾਰੇ ਰੋਟੀ ਰੂਟੀ ਵਾਲੇ ਸਾਰੇ ਪਏ ਨੇ। ਅਤੇ ਫਿਰ ਵੀਰਾ ਦੇ ਚਾਹ ਪਾਣੀ ਵਾਲੇ ਭਾਂਡੇ ਨਾ ਸਾਰੇ ਸਵੇਰੇ ਹੁਣ ਇੱਕ ਵਾਰ ਤਾਂ ਪੂਰਾ ਖਲਾਰਾ ਪੈਂਦਾ ਹੈ ਨਾ ਰਸੋਈ 'ਚ ਵੀ ਸਾਰਾ, ਫਿਰ ਸੈਟਿੰਗ ਹਲੇ ਰਸੋਈ ਸਾਰੀ ਕਲੀਨ ਕਰਨੀ ਆ, ਅੰਦਰੋਂ ਕਲੀਨ ਕਰਨੀ ਆ। ਇੱਥੇ ਸੰਦੀਪ ਹੁਣੀ ਫੀਡ ਲੱਦਣ ਲੱਗੇ ਹੋਏ ਸੀਗੇ। ਅਤੇ ਫਿਰ ਹੁੰਦਾ ਵੀ ਚੂਚੇ ਦੀ ਜਿਹੜੀ ਪੈਕਿੰਗ ਕਰਨੀ ਹੈ ਨਾ, ਫੀਡ ਮਤਲਬ ਲੋਡ ਕਰਕੇ ਉਸ ਤੋਂ ਬਾਅਦ ਚੂਚਾ ਪੈਕ ਕਰਨਾ। ਅਤੇ ਇਹ ਤਾਂ ਸੰਦੀਪ ਤਾਂ ਹੁਣ ਇੱਧਰ ਹੀ ਬਿਜੀ ਸੀਗੀ, ਇਹਨਾਂ ਦਾ ਇੱਧਰ ਕੰਮ ਸੀਗਾ ਅਤੇ ਮੇਰਾ ਚਾਹ ਪਾਣੀ ਦਾ ਕੰਮ ਅਤੇ ਰਸੋਈ ਦੀ ਸਫਾਈ। ਬਸ ਸਵੇਰੇ ਇੱਕ ਵਾਰ ਸਾਰੇ ਕੰਮਾਂ ਦੀ ਜਿਹੜੀ ਉਹ ਹੋ ਜਾਂਦੀ ਆ, ਭੱਜ ਦੌੜ ਜਿਹੀ ਹੁੰਦੀ ਆ। ਅਤੇ ਪਹਿਲਾਂ ਕਿਉਂਕਿ ਸਾਡਾ ਜ਼ਿਆਦਾ ਟਾਈਮ ਹੁੰਦਾ ਜਿਹੜਾ ਫਾਰਮ ਵੱਲ ਲੱਗ ਜਾਂਦਾ ਹੁੰਦਾ, ਅਤੇ ਰਵਨੀਤ ਨੂੰ ਸਕੂਲ ਭੇਜ ਕੇ ਹੈ ਨਾ ਅਤੇ ਫਾਰਮ 'ਚ ਜਿਹੜਾ ਅਸੀਂ ਦਾਣਾ ਪਾਣੀ ਦੇਣਾ ਹੈ ਨਾ, ਕੋਈ ਵੈਕਸੀਨੇਸ਼ਨ ਵਗੈਰਾ ਦਾ ਹੁੰਦਾ ਜਾਂ ਕਿਸ ਤਰ੍ਹਾਂ ਦਾ ਵੀ ਕੰਮ ਹੁੰਦਾ ਅਤੇ ਉਹ ਕਰਿਆ। ਮੌਸਮ ਦੇਖੋ ਅੱਜ ਕਿੰਨਾ ਵਧੀਆ ਹੈ ਨਾ, ਹਵਾ ਚੱਲਦੀ ਹੈ, ਠੰਡੀ ਠੰਡੀ ਹਵਾ ਚੱਲਦੀ ਆ ਅਤੇ ਬਹੁਤ ਦਿਲ ਲੱਗਦਾ ਹੈ ਨਾ ਇਹੋ ਜਿਹੇ ਦਿਨਾਂ, ਜਾਣੀ ਬਹੁਤ ਸੋਹਣੇ ਲੱਗਦੇ ਹੁੰਦੇ ਨੇ ਇਹੋ ਜਿਹੇ ਦਿਨ ਜਦੋਂ ਹਵਾ ਚੱਲੇ ਅਤੇ ਨਾਲੇ ਬਰਸਾਤ ਹੋਵੇ। ਅਤੇ ਜੇ ਉੱਦਾਂ ਵੀ ਟਿਕਵਾਂ ਜਿਹਾ ਮੀਂਹ ਪਈ ਜਾਵੇ, ਹਵਾ ਨਾ ਚੱਲੇ ਤਾਂ ਤਾਂ ਫਿਰ ਉੱਦਾਂ ਹੀ ਹੁਮਸ ਜਿਹੀ ਹੋ ਜਾਂਦੀ ਆ। ਅਤੇ ਜੇ ਹਵਾ ਚੱਲੀ ਜਾਵੇ ਚਾਹੇ ਮਤਲਬ ਜਿਵੇਂ ਹੁਣ ਅੱਜ ਮੌਸਮ ਬਹੁਤ ਸੋਹਣਾ ਸੀਗਾ ਅਤੇ ਕਿਨਮਿਨ ਹੋਣ ਲੱਗ ਜਾਂਦੀ ਸੀਗੀ ਹਲਕੀ ਹਲਕੀ ਹੋਈ, ਬਸ ਫਿਰ ਬੰਦ ਹੋ ਜਾਂਦੀ ਸੀ ਅਤੇ ਹਵਾ ਚੱਲਦੀ ਸੀਗੀ ਨਾਲੋਂ ਨਾਲ। ਅਤੇ ਬਿਲਕੁਲ ਜਿਵੇਂ ਕਹਿ ਦਿੰਦੇ ਹੈ ਨਾ ਵੀ ਸ਼ਿਮਲੇ ਦੀ ਤਰ੍ਹਾਂ ਮੌਸਮ ਸੀਗਾ, ਸੁਹਾਵਣਾ ਸੁਹਾਵਣਾ। ਅਤੇ ਬਾਕੀ ਹੁਣ ਸਾਰੇ ਦਰੱਖਤ ਵਗੈਰਾ ਪੂਰੇ ਹਰੇ ਭਰੇ ਹੋਏ ਪਏ ਨੇ ਹੈ ਨਾ, ਪੂਰਾ ਜਿਵੇਂ ਸਾਉਣ ਤਾਂ ਵੈਸੇ ਸਾਉਣ 'ਚ ਕਹਿੰਦੇ ਹੁੰਦੇ ਨੇ, ਸਾਉਣ ਤੋਂ ਪਹਿਲਾਂ ਹੀ ਹੁਣ ਜਿਵੇਂ ਮਾਨਸੂਨ ਸਟਾਰਟ ਹੋਊਗੀ।
ਤਾਂ ਜਿਹੜਾ ਹੁਣ ਇਸ ਤਰ੍ਹਾਂ ਦਾ ਜਿਹੜਾ ਮੌਸਮ ਆ ਉਹ ਸ਼ੁਰੂ ਹੋ ਗਿਆ ਤੇ ਚਾਹ ਬਣਾਤੀ ਸੀਗੀ ਮੈਂ ਬਾਈ ਲਈ। ਫਿਰ ਮੈਨੂੰ ਇਹ ਸੀਗਾ ਵੀ ਚਲੋ ਕੇਰਾ ਚਾਹ ਫੜਾਈ ਜਾਵੇ, ਫਿਰ ਮੈਂ ਜਿਹੜੇ ਆਪਣੇ ਕੰਮ ਨੇ ਭਾਂਡਿਆਂ ਵਗੈਰਾ ਦਾ ਉਹ ਕਰੀ ਜਾਊਂਗੀ ਹੈ ਨਾ, ਕਿਉਂਕਿ ਇਹਨਾਂ ਨੇ ਵੀ ਹੁਣ ਫੀਡ ਵਗੈਰਾ ਲੱਦ ਲਈ ਸੀਗੀ, ਹੁਣ ਜਿਹੜਾ ਚੂਚਾ ਪੈਕ ਕਰਨ ਲੱਗਣਾ ਸੀਗਾ ਤੇ ਉਸ ਤੋਂ ਪਹਿਲਾਂ ਮੈਂ ਚਾਹ ਬਣਾ ਕੇ ਦੇਤੀ ਤੇ ਫਿਰ ਹੁਣ ਮੈਂ ਆਪਣਾ ਭਾਂਡੇ ਵਗੈਰਾ ਦਾ ਜਿਹੜਾ ਕੰਮ ਆ ਉਹ ਕਰਨ ਲੱਗ ਗਈ। ਤੇ ਫਿਰ ਇਸ ਤਰ੍ਹਾਂ ਜਿਹੜਾ ਕੰਮਾਂ ਦਾ ਹੁੰਦਾ ਆਪਾਂ ਜੇ ਸਿਸਟਮ ਦੇ ਨਾਲ ਕੰਮ ਕਰੀਏ ਤਾਂ ਜਲਦੀ ਕੰਪਲੀਟ ਹੋ ਜਾਂਦੇ ਨੇ। ਤੇ ਮੇਰੇ ਕੰਮ ਹੋ ਵੀ ਤਕਰੀਬਨ ਮਤਲਬ ਇਹ ਵਧੀਆ ਕੰਮ ਨਿਬੜ ਗਏ ਸੀਗੇ। ਮੈਂ ਇੱਧਰੋਂ ਰਸੋਈ ਦਾ ਜਿਹੜਾ ਕਰਕੇ ਭਾਂਡੇ ਵਗੈਰਾ ਮਾਂਜ ਕਰਕੇ ਹੈ ਨਾ ਤੇ ਰਸੋਈ ਕਲੀਨ ਕਰਕੇ ਤੇ ਫਿਰ ਮੈਂ ਅੰਦਰੋਂ ਜਿਹੜੀ ਸਾਰੀ ਕਲੀਨਿੰਗ ਸੀਗੀ ਉਹ ਕਰਤੀ ਸੀਗੀ। ਜਸਨੀਤ ਅੱਜ ਹਜੇ ਉੱਠੀ ਨਹੀਂ ਸੀ ਤੇ ਰਾਤ ਨੂੰ ਕਾਫੀ ਹਨੇਰੇ ਸੌਈ ਸੀ। ਤੇ ਅੰਦਰੋਂ ਫਿਰ ਮੈਂ ਪੋਚੇ ਵਗੈਰਾ ਲਾ ਕੇ ਹੈ ਨਾ, ਵਾਸ਼ਰੂਮ ਵਗੈਰਾ ਧੋ ਕੇ, ਅੰਦਰਲੀ ਵੀ ਸਾਰੀ ਸਾਫ਼ ਸਫਾਈ ਕਰਕੇ ਹੈ ਨਾ, ਤੇ ਮਸ਼ੀਨ 'ਚ ਜਿਹੜੇ ਕੱਪੜੇ ਲੋਡ ਕਰੇ ਹੋਏ ਸੀਗੇ, ਇੱਕ ਦੋ ਲੋਡ ਸੀਗੇ ਮੇਰੇ, ਉਹ ਸਾਰੇ ਧੋ ਕੇ ਕੱਢ ਕੇ ਤੇ ਬਸ ਫਿਰ ਨਹਾ ਨੂਹ ਲਈ ਸੀਗੀ। ਇਸ ਤਰ੍ਹਾਂ ਜਿਹੜੇ ਕੰਮ ਜੇ ਸੈੱਟ ਹੋ ਗਏ ਸੀਗੇ। ਵਿਹੜੇ 'ਚ ਅੱਜ ਮੈਂ ਝਾੜੂ ਲਗਾਇਆ ਨਹੀਂ ਹੈਗਾ ਤੇ ਵਿਹੜਾ ਉੱਦਾਂ ਹੀ ਸਿੱਲਾ ਜਿਹਾ ਸੀਗਾ। ਤੇ ਨਾਲੇ ਫਾਰਮ ਦਾ ਵੀ ਕੰਮ ਜਿਹੜਾ ਹੈਗਾ ਸੀ ਸਾਰਾ ਸਵੇਰੇ ਹੈ ਨਾ ਆਪਾਂ ਕਰ ਲਿਆ ਸੀ, ਜਿਹੜਾ ਟਾਈਮ ਦੇਣਾ ਸੀ ਉੱਧਰ ਦੇਤਾ ਸੀਗਾ। ਤੇ ਉਸ ਤੋਂ ਬਾਅਦ ਅੱਜ ਹੈ ਨਾ ਕੁਛ ਟਾਈਮ ਜਿਹੜਾ ਫ੍ਰੀ ਮਿਲ ਗਿਆ ਸੀ, ਵਧੀਆ ਕੰਮ ਜਿਹੜੇ ਸੈੱਟ ਹੋ ਗਏ। ਕੋਈ ਕੋਈ ਦਿਨ ਹੈ ਨਾ ਵਧੀਆ ਸੈਟਿੰਗ ਹੋ ਜਾਂਦੀ, ਕਿਉਂਕਿ ਕੁਛ ਤਾਂ ਅੱਜ ਜਿਹੜਾ ਮੌਸਮ ਦਾ ਹੀ ਬਹੁਤ ਸੋਹਣਾ ਸੀਗਾ। ਤੇ ਜੇ ਗਰਮੀ ਜ਼ਿਆਦਾ ਹੁੰਦੀ ਆ ਕਈ ਵਾਰ ਕੰਮ ਉਲਝ ਜਾਂਦੇ ਨੇ। ਅੱਜ ਹੈ ਨਾ ਦਿਨੇ ਫਿਰ ਉਸ ਤੋਂ ਬਾਅਦ ਫੇਰ ਵੀਰ ਆਏ, ਫੇਰ ਵੀਰ ਆਏ ਹੈ ਨਾ, ਵੀ ਇਸ ਤਰ੍ਹਾਂ ਦਾ ਜਿਹੜਾ ਅੱਜ ਦਿਨ ਦਾ ਜਿਹੜਾ ਸ਼ਡਿਊਲ ਸੀਗਾ ਆਪਣਾ ਰਿਹਾ। ਤੇ ਬਸ ਦੇਖੋ ਜੀ, ਹਾਂ ਆਪਣੀ ਹੈਗੇ ਗਮਲੇ ਦੇ ਵਿੱਚ, ਜਿਵੇਂ ਹੁਣ ਆਪਾਂ ਕਹਿੰਦੇ ਹਾਂ ਦੁਪਹਿਰ ਖਿੜੀ ਕਹਿੰਦੇ ਹਾਂ ਅਸੀਂ ਤਾਂ, ਤੇ ਗਮਲਾ ਪੂਰਾ ਫੁੱਲ ਹੋ ਜਾਂਦਾ ਹੈ ਨਾ ਇਹਦੇ ਨਾਲ। ਤੇ ਅੱਜ ਥੋੜ੍ਹੇ ਜਿਹੇ ਬੱਦਲਾਂ ਕਰਕੇ ਜਿਹੜੇ ਫੁੱਲ ਸੀਗੇ ਘੱਟ ਖਿਲੇ ਸੀਗੇ, ਉੱਦਾਂ ਬਹੁਤ ਪਿਆਰੇ ਲੱਗਦੇ ਨੇ ਹੁਣ।
ਲਓ ਜੀ, ਸ਼ਾਮ ਦਾ ਟਾਈਮ ਆ, ਮਸ਼ੀਨ ਲਾਈ ਆ ਮੈਂ ਹੁਣ, ਮਸ਼ੀਨ ਲੱਗੀ ਹੋਈ ਹੈ ਤੇ ਦਾਲ ਹਾਰੇ 'ਚ ਰੱਖੀ ਆ। ਜਸਨੀਤ ਆਪਦੇ ਪਾਪਾ ਨਾਲ ਸਵੇਰ ਪਰ ਗਈ ਹੋਈ ਆ ਤੇ ਮੈਂ ਹੁਣ ਜਸਨੀਤ ਰਵਨੀਤ ਦੀ ਜਿਹੜੀ ਯੂਨੀਫਾਰਮ ਸੀਗੀ ਸਕੂਲ ਵਾਲੀ ਤੇ ਉਹ ਪਾਈ ਆ ਹਨਾ, ਤੇ ਉਹ ਧੋਣੀ ਪਾਤੀ ਤੇ ਦਾਲ ਰੱਖੀ ਹੋਈ ਆ ਹਾਰੇ ਦੇ ਵਿੱਚ, ਬਸ ਉਹ ਬਣ ਜੂਗੀ, ਤੜਕਾ ਤੁੜਕਾ ਤਿਆਰ ਕਰ ਲੂੰ। ਤੇ ਇਸ ਤਰ੍ਹਾਂ ਦਾ ਹੈਗਾ। ਹੁਣ ਧੁੱਪ ਨਿਕਲੀ, ਦੇਖੋ ਤਾਪਲਾ ਟੇਢਾ ਹੋ ਗਿਆ। ਉਹ ਗੋਹੇ ਜੇ ਪਾਥੀਆਂ ਮੱਚ ਜਾਂਦੀਆਂ ਨੇ ਨਾ, ਫਿਰ ਇਹਨੂੰ ਐਂ ਦੱਬਣਾ ਪੈਂਦਾ ਨੀਚੇ। ਚਲੋ ਮੇਰੀ ਚੁੰਨੀ ਵੀ ਨਵੀਂ ਹੈ, ਕਿਤੇ ਹੋਰ ਸੇਕ ਲੱਗ ਜੇ। ਰਿੱਝੀ ਜਾਂਦੀ ਹੈ ਦਾਲ ਤਾਂ, ਬਸ ਹੁਣ ਤੜਕਾ ਤਿਆਰ ਕਰ ਲੂੰ, ਬਸ ਬਣੀ ਪਈ ਆ। ਤੇ ਬਸ ਇਸ ਤਰ੍ਹਾਂ ਦਾ ਹੈਗਾ। ਅੱਜ ਸਵੇਰੇ ਬੱਦਲਵਾਈ ਸੀਗੀ, ਹੁਣ ਧੁੱਪ ਨਿਕਲੀ। ਮੈਂ ਤੁਹਾਨੂੰ ਦਿਖਾਵਾਂ ਨਾ, ਮੈਂ ਜਿਹੜੇ ਬੱਚੇ ਕਹਿੰਦੀ ਸੀਗੀ ਚਿੜੀ ਦੇ, ਮੈਨੂੰ ਲੱਗਦਾ ਉਹ ਲੈ ਗਈ ਚਿੜੀ ਹੈ ਨਾ। 2-3 ਦਿਨ ਕਾਫੀ ਦਾਣੇ ਦੂਣੇ ਖਵਾਉਂਦੀ ਰਹੀ ਆ, ਅੱਜ ਹੈ ਨਹੀਂ ਗੇ। ਉਹ ਸੀਗੇ ਉਹਨਾਂ ਦੇ ਆਲਣੇ, ਆ ਸੀਗਾ ਘੋਂਸਲੇ 'ਚ ਇੱਥੇ ਸੀਗੇ, ਕਿਉਂਕਿ ਜਿਹੜੀ ਕਾਲੀ ਬਿੱਲੀ ਆ ਉਹ ਇੱਥੇ ਚੜ ਜਾਂਦੀ ਆ ਇਹਦੇ ਉੱਪਰ, ਇੱਥੋਂ ਦੀ, ਹਾਂ ਇੱਥੋਂ ਦੀ ਨਾ ਇਹਦੀਆਂ ਜੜ੍ਹਾਂ ਵਿੱਚ ਦੀ ਛਾਲ ਮਾਰ ਕੇ ਤਾਹਾਂ ਚੜ ਜਾਂਦੀ ਆ। ਵੈਸੇ ਹੁਣ ਤਾਂ ਹੈ ਨਹੀਂਗੇ, ਬੱਚੇ ਲੈ ਗਈ, ਕਿਉਂਕਿ ਪਹਿਲੇ ਤਾਂ ਚਿੜੀਆਂ ਬਹੁਤ ਚੋਗਾ ਖਵਾਉਣ ਆਉਂਦੀਆਂ ਸੀ। ਇੱਕ ਤਾਹਾਂ ਉਹ ਵੀ ਖਾਲੀ ਆਲਣਾ ਉੱਪਰ ਉੱਥੇ ਆ। ਮੈਂ ਇੱਧਰ ਗਿੱਲਾ ਪਿਆ, ਕਿਸੇ ਦਿਨ ਫੇਰ ਦਿਖਾਊਂ। ਤੇ ਉਹ ਨਿੰਬੂ ਨੂੰ ਪਤਾ ਨਹੀਂ ਕੀ ਹੋ ਗਿਆ, ਸੁੱਕ ਗਿਆ ਇੱਕ ਸਾਈਡ। ਕਰੇਲੇ ਦੀ ਵੱਲਾ ਵਧੀਆ ਹੋ ਗਿਆ, ਤਾਹਾਂ ਚੜੀ ਜਾਂਦੀਆਂ ਨੇ ਹੁਣ। ਤੇ ਚਲੋ ਜੀ, ਅੱਜ ਨਾ ਮੈਂ ਤੁਹਾਨੂੰ ਗੱਲ ਦੱਸਾਂ, ਫੋਨ ਦੀ ਇੰਨੀ ਸ਼ਾਰਟੇਜ ਹੋਈ ਪਈ ਆ। ਸੰਦੀਪ ਵਾਲਾ ਫੋਨ ਹੋ ਗਿਆ ਖਰਾਬ ਤੇ ਉਹ ਗਏ ਹੋਏ ਨੇ ਕੱਲ। ਪਹਿਲਾਂ ਧੂਰੀ ਵੀ ਦੇਖਿਆ ਸੀ, ਹੁਣ ਦੇਖੋ ਕਿਹੜਾ ਫੋਨ ਲੈਣਗੇ। ਹੁਣ ਸਾਡੇ ਕੋਲੇ ਸਿਰਫ ਦੋ ਫੋਨ ਨੇ, ਦੋ ਫੋਨਾਂ ਤੇ ਇੰਨਾ ਜ਼ਿਆਦਾ ਬਰਡਨ ਪਿਆ ਪਿਆ। ਮੈਨੂੰ ਇਹ ਹੋ ਜਾਂਦਾ ਵੀ ਮੈਂ ਬਲੌਗ ਬਣਾਉਣਾ, ਰਵਨੀਤ ਦਾ ਕੰਮ ਆ ਜਾਂਦਾ ਵਿੱਚ ਹੀ, ਤੇ ਉਧਰੋਂ ਸੰਦੀਪ ਦੇ ਫੋਨ ਸਾਰਾ ਦਿਨ ਆਉਂਦੇ ਨੇ। ਇੱਕ ਫੋਨ 'ਚ ਨੰਬਰ ਇਕੱਠੇ ਕਰੇ ਹੋਏ ਨੇ ਸਾਰੇ, ਤਾਂ ਥੋੜੀ ਜਿਹੀ ਦਿੱਕਤ ਆ ਜਾਂਦੀ ਆ। ਹੁਣ ਥੋੜਾ ਜਿਹਾ ਟਾਈਮ ਫੋਨ ਫ੍ਰੀ ਹੋਇਆ ਸੀ, ਮੈਂ ਕਿਹਾ ਚਲੋ ਮੈਂ ਆਪਣੀ ਜਿਹੜੀ ਬਲੌਗ ਆ ਜਿਹੜਾ ਉਹ ਕੰਟੀਨਿਊ ਕਰ ਲਾਂ।